ਵਾਰਡ ਨੰਬਰ ਪਚੱਤਰ ਤੋਂ ਓਮ ਪ੍ਰਕਾਸ਼ ਗੱਬਰ ਜੀ ਵੱਲੋਂ ਨਾਮਜ਼ਦਗੀ ਪੱਤਰ ਦਾਖਲ ਕਰਵਾਏ ਗਏ ਨੇ। ਗੱਲ ਕਰਾਂਗੇ ਇਹਨਾਂ ਦੇ ਨਾਲ। ਹਾਂਜੀ ਗੱਬਰ ਜੀ, ਕੀ ਕਹਿਣਾ ਚਾਹੋਗੇ? ਅੱਜ ਤੁਹਾਡੇ ਵੱਲੋਂ ਨਾਮਜ਼ਦਗੀ ਪੱਤਰ ਦਾਖਲ ਕਰਾਏ ਗਏ।
ਫਤਿਹ। ਮੀਰੀ ਪੀਰੀ ਦੇ ਮਾਲਕ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਪਵਿੱਤਰ ਨਗਰੀ ਗੁਰੂ ਕੀ ਵਡਾਲੀ, ਜਿੱਥੇ ਕਿ ਦਾਸ ਪਹਿਲਾਂ ਵੀ ਸੇਵਾ ਕਰਦਾ ਰਿਹਾ ਹੈ। ਅੱਜ ਸਾਨੂੰ ਆਮ ਆਦਮੀ ਪਾਰਟੀ ਦੇ ਮਾਨਯੋਗ ਸਰਦਾਰ ਭਗਵੰਤ ਸਿੰਘ ਜੀ ਮਾਨ ਮੁੱਖ ਮੰਤਰੀ ਤੇ ਹਲਕੇ ਦੇ ਹਰਮਨ ਪਿਆਰੇ ਨੇਤਾ ਜਸਵੀਰ ਸਿੰਘ ਜੀ ਸੰਧੂ, ਉਹਨਾਂ ਫਿਰ ਦੁਬਾਰਾ ਸੇਵਾ ਦਾ ਮੌਕਾ ਦਿੱਤਾ। ਆਸ ਰੱਖਦੇ ਕਿ ਸੱਚਾ ਪਾਤਸ਼ਾਹ ਅਪਾਰ ਕਿਰਪਾ ਕਰੇ, ਇਹਦੀ ਰਹਿੰਦੀ ਸੇਵਾ ਨੂੰ ਅਸੀਂ ਦਿਲੋਂ ਤਨੋਂ ਮਨੋਂ ਕਰਾਂਗੇ। ਧੰਨਵਾਦ।
ਤੇ ਗੱਬਰ ਜੀ, ਬੜੇ ਵਿਕਾਸ ਦੇ ਕਾਰਜ ਜਿਹੜੇ ਨੇ ਇਸ ਵੇਲੇ ਹੋਣ ਵਾਲੇ ਨੇ, ਉਹਦੇ ਬਾਰੇ ਕੀ ਕਹਿਣਾ ਚਾਹੋਗੇ? ਕਿਉਂਕਿ ਤੁਹਾਡੀ ਵਾਰਡ ਜਿਹੜੀ ਏ
ਸਾਡੇ ਵਿਕਾਸ ਦੇ ਸਾਡੇ ਵਿਕਾਸ ਦੇ ਕੰਮ ਕਾਫੀ ਹੋਏ ਪਏ ਨੇ, ਵੀਹ ਪਰਸੈਂਟ ਹੈਗੇ ਆ, ਉਹ ਅਸੀਂ ਵੀ ਜੇਤੀ ਨੂੰ ਰਨਿੰਗ ਕਰ ਰਹੇ।
ਉਹਨਾਂ ਨਾਲ ਉਹਨਾਂ ਦੇ ਸਹਿਯੋਗੀ ਵੀ ਨੇ, ਗੱਲ ਕਰਾਂਗੇ ਇਹਨਾਂ ਦੇ ਨਾਲ। ਹਾਂਜੀ ਸਰ, ਕੀ ਕਹਿਣਾ ਚਾਹੋਗੇ?
ਧੰਨਵਾਦ ਕਰਨਾ ਚਾਹੁੰਦੇ ਹਾਂ ਜੀ ਡਾਕਟਰ ਜਸਬੀਰ ਸਿੰਘ ਜੀ ਪੱਛਮੀ ਹਲਕੇ ਤੋਂ, ਜਿਨ੍ਹਾਂ ਦੀ ਰਹਿਨੁਮਾਈ ਦੇ ਹੇਠ ਇਹਨਾਂ ਨੂੰ ਟਿਕਟ ਮਿਲੀ ਆ, ਤੇ ਮੁੱਖ ਮੰਤਰੀ ਭਗਵੰਤ ਸਿੰਘ ਜੀ ਮਾਨ, ਜਿਨ੍ਹਾਂ ਨੇ ਇਹ ਇੱਥੋਂ ਤੱਕ ਸਾਨੂੰ ਪਹੁੰਚਾਇਆ ਕਿ ਟਿਕਟ ਦੇ ਕੇ ਨਵਾਜਿਆ ਗੱਬਰ ਸਾਹਿਬ ਨੂੰ। ਅੱਗੇ ਵੀ ਜਿੱਤੇ ਨੇ ਇੱਥੋਂ, ਅੱਗੇ ਵੀ ਸੇਵਾ ਕੀਤੀ ਆ, ਹੁਣ ਵੀ ਗੁਰੂ ਕੀ ਵਡਾਲੀ ਛੇਵੇਂ ਪਾਤਸ਼ਾਹ ਦਾ ਜਨਮ ਸਥਾਨ ਆ, ਜਿੱਥੇ ਇਹਨਾਂ ਨੂੰ ਸੇਵਾ ਕਰਨ ਦਾ ਮੌਕਾ ਮਿਲਿਆ। ਵਾਹਿਗੁਰੂ ਜੀ ਕਾ ਖਾਲਸਾ।
ਗੱਬਰ ਜੀ, ਮੈਂ ਫੇਰ ਇੱਕ ਵਾਰੀ ਤੁਹਾਡੇ ਕੋਲ ਆਵਾਂਗਾ। ਬਸ ਸਾਰੀਆਂ ਪਾਰਟੀਆਂ ਵੱਲੋਂ ਆਪਣੇ ਉਮੀਦਵਾਰ ਜਿਹੜੇ ਨੇ ਉਹ ਐਲਾਨੇ ਗਏ ਨੇ, ਤੇ ਕਿਸ ਨਾਲ ਆਪਣਾ ਮੁਕਾਬਲਾ ਤੁਸੀਂ ਸਮਝਦੇ ਜੀ?
ਮੈਂ ਤੇ ਜੀ ਉਹ ਨਗਰੀ ਜਿਹੜੀ ਆ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਦੀ ਨਗਰੀ ਆ, ਅਸੀਂ ਉੱਥੇ ਸੇਵਾਦਾਰ ਆ।
ਤੇ ਕਿਸੇ ਦਾ ਵੀ ਨਹੀਂ ਜੀ, ਅਸੀਂ ਤੇ ਸਿੱਧੇ ਹੀ ਜੀ।
ਜਿਹੜਾ ਮਰਜ਼ੀ ਅੱਗੇ ਹੋਵੇ, ਸੇਵਾਦਾਰ ਸੇਵਾਦਾਰ ਨੂੰ ਹੀ ਮੌਕਾ ਮਿਲਦਾ ਹੈ।
ਇਹ ਮੇਰੇ ਨਾਲ ਉਹਨਾਂ ਦੇ ਸਹਿਯੋਗੀ ਖੜੇ ਨੇ। ਹਾਂਜੀ ਭਾਜੀ, ਕੀ ਕਹਿਣਾ ਚਾਹੋਗੇ ਤੁਸੀਂ?
ਓਮ ਪ੍ਰਕਾਸ਼ ਗੱਬਰ ਜੀ ਪਚੱਤਰ ਨੰਬਰ ਵਾਰਡ ਦੇ ਵਿੱਚ ਸੇਵਾ ਚੁੱਕ ਰਹੇ ਨੇ ਤੇ ਤਹਿ ਦਿਲੋਂ ਸੇਵਾ ਨਿਭਾਉਣਗੇ ਤੇ ਸਾਰਿਆਂ ਦੀ ਉਮੀਦਾਂ ਤੇ ਖਰੇ ਉਤਰਨਗੇ। ਆਮ ਆਦਮੀ ਪਾਰਟੀ ਜਿੰਦਾਬਾਦ।
ਇਲਾਕਾ ਵਾਸੀਆਂ ਵੱਲੋਂ ਕਿੰਨਾ ਕੁ ਸਹਿਯੋਗ ਮਿਲ ਰਿਹਾ ਜੀ?
ਹਾਂਜੀ,
ਇਲਾਕਾ ਵਾਸੀਆਂ ਵੱਲੋਂ ਕਿੰਨਾ ਕੁ ਸਹਿਯੋਗ ਮਿਲ ਰਿਹਾ?
ਇਲਾਕਾ ਵਾਸੀਆਂ ਨੂੰ ਬਹੁਤ ਹੀ ਜ਼ਿਆਦਾ ਸਹਿਯੋਗ ਮਿਲਿਆ ਜੀ। ਪੂਰੀ ਬਾਬੇ ਦੀ ਕਿਰਪਾ ਜੀ। ਪਰਮਾਤਮਾ ਕਰੇ ਜੀ, ਹੋਰ ਸੇਵਾ ਕਰਾਂਗੇ ਤੇ ਅੱਗੇ ਵਧਾਂਗੇ। ਧੰਨਵਾਦ।
ਇਹ ਸਨ ਵਾਰਡ ਨੰਬਰ ਪਚੱਤਰ ਤੋਂ ਓਮ ਪ੍ਰਕਾਸ਼ ਜੀ ਗੱਬਰ ਤੇ ਉਹਨਾਂ ਦੇ ਸਹਿਯੋਗੀ, ਜਿਨ੍ਹਾਂ ਵੱਲੋਂ ਇਹ ਗੱਲ ਕੀਤੀ ਗਈ ਹੈ ਕਿ ਜਿਹੜਾ ਪਾਰਟੀ ਹਾਈ ਕਮਾਂਡ ਵੱਲੋਂ ਉਹਨਾਂ ਦੇ ਉੱਤੇ ਮਾਣ ਕੀਤਾ ਗਿਆ ਹੈ, ਉਹ ਉਸ ਨੂੰ ਉਸ ਮਾਣ ਨੂੰ ਬਰਕਰਾਰ ਰੱਖਣਗੇ ਤੇ ਵੱਡੀ ਲੀਡ ਦੇ ਨਾਲ ਇੱਥੋਂ ਜਿੱਤ ਹਾਸਲ ਕਰਨਗੇ।
ਧੰਨਵਾਦ।